ਮੇਰਾ ਨਾਮ ਅਬਦੁਲ ਰਸ਼ੀਦ ਹੈ ਜੀ ਕਟੋਏ ਜ਼ਿਲ੍ਹੇ ਦੇ ਰਹਿਣ ਵਾਲਾ ਕਟੋਏ ਜ਼ਿਲ੍ਹੇ ਤੋਂ ਆਪਣੀ ਗੁਜਰ ਕਮਿਊਨਿਟੀ ਦਾ ਜ਼ਿਲ੍ਹਾ ਪ੍ਰਧਾਨ ਹੈਗਾ ਸਾਡੇ ਇੱਥੇ ਜਿਹੜੀ ਇਹ ਇਹ ਲੜਕੀ ਸੀ ਇਹ ਸਾਡੀ ਭਨੇਈ ਸੀ ਜਿਨ੍ਹਾਂ ਦੇ ਤਿੰਨ ਬੱਚੇ ਔਰ ਉਹਦੀ ਸੱਸ ਜਿਹੜੀ ਹੈ ਇਹ ਦਰਿਆ ਦੇ ਵਿੱਚ ਬਹਿ ਗਈ ਹੈ ਰੁੜ ਗਈ ਹੈ ਤੇ ਇਹਨੂੰ ਪਿਛੇ ਜਿੱਦਾਂ ਆਪਾਂ ਪ੍ਰਸ਼ਾਸਨ ਕੋਲ ਪਤਾ ਲਾਇਆ ਪ੍ਰਸ਼ਾਸਨ ਪੂਰਾ ਸਾਥ ਦੇਣ ਦੇ ਆਪਾਂ মিডিਆ ਦਾ ਵੀ ਸ਼ੁਕਰਗੁਜ਼ਾਰ ਆ ਤੁਸੀਂ ਇਸ ਨੂੰ ਕਵਰੇਜ ਦੇਣ ਦੇ ਉਸ ਦਿਨ ਤੋਂ ਲੈ ਕੇ ਤੇ ਦੁਖਾਲੀ ਗੱਲ ਇਹ ਹੈਗੀ ਆ ਵੀ ਸਾਡੇ ਜਿਹੜੇ ਇੱਕ ਉਸ ਬੱਚੀ ਦੇ ਜਿਹੜੇ ਇੱਕ ਬੱਚੀ ਮਿਲੀ ਆਉਣਾ ਚੋਂ ਬਾਕੀ ਦੋ ਲੜਕੇ ਔਰ ਇਕੋਨਾ ਦੀ ਜਿਹੜੀ ਬਜ਼ੁਰਗ ਮਾਂ ਸੀ ਉਹਨਾਂ ਦੀ ਦਾਦੀ ਸੀ ਜਿਹੜੀ ਉਹ ਹਲੇ ਤੱਕ ਉਹਨਾਂ ਦੀ ਲਾਸ਼ ਡੈੱਡ ਬੋਡੀ ਜਿਹੜੀ ਨੀਂ ਮਿਲੀ ਹੈਗੀ ਔਰ ਆਪਾਂ ਪਠਾਨਕੋਟ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ ਉਹਨਾਂਗੇ ਹੀ ਅਪੀਲ ਕਰਦੇ ਆ ਕਿ ਸਾਨੂੰ NDRF ਦੀ ਟੀਮ ਦਿੱਤੀ ਜਾਏ ਜਿੱਦਾਂ ਸਾਡੀ ਪੰਜਾਬ ਪੁਲਿਸ ਉਹ ਸਾਡੇ ਨਾਲ ਲੱਗੀ ਹੈ ਡੀਐਸਪੀ ਸਾਹਿਬ ਨੇ ਲਾਈ ਹੈ ਐਸਐਚਓ ਸਾਹਿਬ ਨੇ ਲਾਈ ਹੈ ਅਸੀਂ ਸ਼ੁਕਰਗੁਜ਼ਾਰ ਆ ਉਹਨਾਂ ਦਾ ਤੋਂ ਆਹੀਂ ਇਹੀ ਗੱਲ ਦੀ ਆਪਾਂ ਇੱਕ ਅਪੀਲ ਕਰਦੇ ਆਂ ਵੀ ਐਨਡੀਆਰ ਦੀ ਇੱਕ ਟੀਮ ਸਾਨੂੰ ਇੱਕ ਦੋ ਟੀਮਾਂ ਦਿੱਤੀਆਂ ਜਾਣ ਜਿਹਦੇ ਨਾਲ ਉਹਨੂੰ ਅੱਛੀ ਤਰ੍ਹਾਂ ਆਪਾਂ ਉਹਨੂੰ ਆਪਾਂ ਸਰਚ ਕਰ ਲਈਏ ਚ